ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਸਾਊਦੀ ਅਰਬ ਵਿੱਚ ਕੁਦਰਤ ਦਾ ਕਰਿਸ਼ਮਾ ਤੇ ਰੇਗਿਸਤਾਨ ਵਿੱਚ ਬਰਫ਼ਬਾਰੀ ਨਾਲ ਪਾਰਾ ਡਿੱਗਿਆ, ਵੀਡੀਓ ਦੇਖ ਹੈਰਾਨ ਲੋਕ। ਰੇਗਿਸਤਾਨ ਅਤੇ ਝੁਲਸਾ ਦੇਣ ਵਾਲੀ ਗਰਮੀ ਨਾਲ ਮਸ਼ਹੂਰ ਸਾਊਦੀ ਅਰਬ ਤੋਂ ਬਰਫ਼ਬਾਰੀ ਦੀ ਵੀਡੀਓ ਸਾਹਮਣੇ ਆਈ ਹੈ। ਸਾਊਦੀ ਵਿੱਚ ਹੋਏ ਬਰਫ਼ਬਾਰੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਨੂੰ ਦੇਖ ਕੇ ਕੁਝ ਯੂਜ਼ਰ ਹੈਰਾਨ ਰਹਿ ਗਏ ਨੇ, ਕਿਉਂਕਿ ਰੇਗਿਸਤਾਨ ਵਾਲੀ ਜ਼ਮੀਨ ਅਚਾਨਕ ਬਰਫ਼ ਨਾਲ ਢੱਕ ਗਈ ਹੈ। ਦਰਅਸਲ ਸਾਊਦੀ ਗਜ਼ਟ ਦੀ ਰਿਪੋਰਟ ਦੇ ਅਨੁਸਾਰ ਹਾਲ ਹੀ ਵਿੱਚ ਸਾਊਦੀ ਅਰਬ ਦੇ ਤਬੂਕ ਖੇਤਰ ਅਤੇ ਟਰੋਜ਼ੇਨਾ ਵਿੱਚ ਬਰਫ਼ਬਾਰੀ ਹੋਈ ਹੈ ਤੇ ਤਬੂਕ ਖੇਤਰ ਅਤੇ ਟਰੋਜ਼ੇਨਾ ਵਿੱਚ ਹੋਈ ਬਰਫ਼ਬਾਰੀ ਤੋਂ ਬਾਅਦ ਸਾਹਮਣੇ ਆਈਆਂ ਤਸਵੀਰਾਂ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਇੱਥੇ ਹੋਈ ਬਰਫ਼ਬਾਰੀ ਬਰਫ਼ਬਾਰੀ ਨੂੰ ਲੋਕ ਕੁਦਰਤ ਦਾ ਕਰਿਸ਼ਮਾ ਦੱਸ ਰਹੇ ਹਨ। ਸਾਊਦੀ ਗਜ਼ਟ ਮੁਤਾਬਕ ਪਿਛਲੇ ਬੁੱਧਵਾਰ ਨੂੰ ਬੀਰ ਬਿਨ ਹਿਰਮਾਸ, ਅਲ ਉਜੈਨਾ, ਹਲਾਤ, ਅਮਾਰਤ, ਤਬੂਕ ਅਤੇ ਸ਼ਿਗਰੀ ਵਿੱਚ ਬਰਫ਼ਬਾਰੀ ਹੋਈ ਹੈ। ਬਰਫ਼ਬਾਰੀ ਦੇ ਕਾਰਨ ਪੂਰਾ ਇਲਾਕਾ ਕਿਸੇ ਵਿੰਟਰ ਵੰਡਰਲੈਂਡ ਵਾਂਗ ਦਿਖਾਈ ਦੇਣ ਲੱਗਾ ਹੈ। ਇਸ ਦੌਰਾਨ ਇੱਥੋਂ ਦਾ ਤਾਪਮਾਨ ਡਿੱਗ ਕੇ ਚਾਰ ਡਿਗਰੀ ਸੀ ਤੱਕ ਪਹੁੰਚ ਗਿਆ ਹੈ। ਆਲਮ ਇਹ ਹੋਇਆ ਹੈ ਕਿ ਉਬੜ-ਖਾਬੜ ਰੇਗਿਸਤਾਨੀ ਪਹਾੜ ਪੂਰੀ ਤਰ੍ਹਾਂ ਸਫੇਦ ਚਾਦਰ ਵਿੱਚ ਲਿਪਟ ਗਏ ਹਨ। ਇਸ ਦੇ ਦੌਰਾਨ ਇੱਥੇ ਨਾ ਸਿਰਫ ਬਰਫ਼ਬਾਰੀ ਹੋਈ, ਸਗੋਂ ਪੂਰੇ ਇਲਾਕੇ ਵਿੱਚ ਸੰਘਣੀ ਧੁੰਦ ਤੇ ਤੇਜ਼ ਹਵਾਵਾਂ ਨੇ ਜ਼ਬਰਦਸਤ ਠੰਢ ਵਧਾ ਦਿੱਤੀ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।